ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਸਰਬ ਹਰ ਸੰਗਤ ਜੀਓ, ਇਹ ਹਰਬਾਣੀ ਗ੍ਰੰਥ ਨੰਬਰ ਅਠਾਰਾਂ, ਪੰਨਾ ਨੰਬਰ ਅੱਠ ਸੌ ਬਿਆਸੀ ਤਿਰਾਸੀ, ਬੱਤੀ ਹਾੜ ਛਿਆਨਵੇਂ ਸੰਮਤ ਇੱਕ, ਮਹਿੰਦਰ ਸਿੰਘ ਦਰਸ਼ਨ ਸਿੰਘ ਦੇ ਗ੍ਰਹਿ, ਪਿੰਡ ਨਯਾ ਸ਼ਾਲਾ, ਜ਼ਿਲ੍ਹਾ ਗੁਰਦਾਸਪੁਰ ਵਿਖੇ ਸੱਚੇ ਪਾਤਸ਼ਾਹ ਜੀ ਵੱਲੋਂ ਉਚਾਰਨ ਕੀਤੀ ਗਈ ਹੈ। ਆਓ ਹਰ ਸੰਗਤ ਜੀ, ਬੜੇ ਪਿਆਰ ਤੇ ਸਤਿਕਾਰ ਨਾਲ ਸਰਵਣ ਕਰਨਾ ਜੀ। ਸਤਿਗੁਰ ਸ਼ਬਦ ਕਹੇ ਸ਼ਬਦੀ ਧਾਰ ਬਣਾਵਾਂ ਸਿੱਖ, ਤੱਤਾਂ ਵਿੱਚੋਂ ਤੱਤ ਮਿਟਾਈਆ। ਸਤਿਗੁਰ ਸ਼ਬਦ ਕੀ ਕਹਿ ਰਿਹਾ ਹੈ? ਅਕਾਲ ਪੁਰਖ ਕਹਿ ਰਿਹਾ ਹੈ ਕਿ ਮੈਂ ਆਪਣੇ ਸਿੱਖ ਕਿਹੜੇ ਬਣਾਉਣੇ ਆ? ਸ਼ਬਦੀ ਧਾਰ ਸਿੱਖ ਬਣਾਉਣੇ ਆ। ਤੇ ਉਹ ਕਿਸ ਤਰ੍ਹਾਂ ਦੇ ਹੋਣਗੇ? ਜਿਨ੍ਹਾਂ ਦੇ ਤੱਤਾਂ ਵਿੱਚੋਂ ਤੱਤ ਕਿਹੜੇ ਮਿਟਾਉਣੇ ਆ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਸਾਰਾ ਕੁਝ ਉਹਨਾਂ ਦੇ ਤੱਤਾਂ ਵਿੱਚੋਂ ਮਿਟਾ ਕੇ ਫਿਰ ਉਹਨਾਂ ਨੂੰ ਮੈਂ ਸ਼ਬਦੀ ਧਾਰ ਜਿਹੜਾ ਸਿੱਖ ਬਣਾਉਣਾ ਹੈ। ਧੁਰ ਦਾ ਲੇਖਾ ਦੇਵਾਂ ਲੇਖ, ਜਿਸ ਸਕੇ ਨਾ ਕੋਈ ਮਿਟਾਈਆ। ਤੇ ਫਿਰ ਉਹ ਪਰਮੇਸ਼ਰ ਦੇ ਜਿਹੜੇ ਸ਼ਬਦੀ ਸਿੱਖ ਬਣ ਜਾਣਗੇ, ਸ਼ਬਦੀ ਧਾਰ ਸਿੱਖ ਬਣਨਗੇ, ਉਹਨਾਂ ਦਾ ਲੇਖਾ ਜਿਹੜਾ ਉਹ ਧੁਰ ਦਾ ਹੋਏਗਾ। ਉਹ ਲੇਖਾ ਜਿਹੜਾ ਧੁਰ ਦਾ ਹੋਏਗਾ, ਉਹ ਅਕਾਲ ਪੁਰਖ ਵੱਲੋਂ ਹੋਏਗਾ। ਜਿਸ ਸਕੇ ਨਾ ਕੋਈ ਮਿਟਾਈਆ, ਤੇ ਉਹਨਾਂ ਦਾ ਲੇਖਾ ਜਿਹੜਾ ਪਰਮੇਸ਼ਰ ਨਾਲ ਮੇਲ ਹੋਏਗਾ ਆਤਮ ਪਰਮਾਤਮ ਦਾ, ਉਹਨੂੰ ਕੋਈ ਵੀ ਮਿਟਾ ਨਹੀਂ ਸਕਦਾ। ਸਭ ਦਾ ਸਤਿਗੁਰ ਨਜ਼ਰੀ ਆਵਾਂ ਇੱਕ, ਦੂਜਾ ਇਸ਼ਟ ਨਾ ਕੋਈ ਵਖਾਈਆ। ਤੇ ਫਿਰ ਜਦੋਂ ਪਰਮੇਸ਼ਰ ਨਾਲ ਆਤਮਾ ਦਾ ਪਰਮਾਤਮਾ ਨਾਲ ਮੇਲ ਹੋ ਜਾਏਗਾ ਤੇ ਸਤਿਗੁਰ ਜਿਹੜਾ ਆ ਉਹ ਵੀ ਇੱਕੋ ਹੀ ਨਜ਼ਰੀ ਆਏਗਾ, ਦੂਜਾ ਇਸ਼ਟ ਨਾ ਕੋਈ ਵਖਾਈਆ। ਸਾਚੇ ਪ੍ਰੇਮ ਦੀ ਪ੍ਰੇਮੀਆਂ ਲਾਵਾਂ ਖਿੱਚ, ਅੰਤਰ ਅੰਤਰ ਦਿਆਂ ਹਲਾਈਆ। ਤੇ ਉਹ ਜਿਹੜੇ ਗੁਰਸਿੱਖ ਜਿਹੜੇ ਸ਼ਬਦੀ ਧਾਰ ਸਿੱਖ ਹੋਣਗੇ, ਪਰਮੇਸ਼ਰ ਜਿਹੜਾ ਉਹਨਾਂ ਦੇ ਅੰਤਰ ਆਤਮਾ ਵਿੱਚ ਇੰਨਾ ਜ਼ਿਆਦਾ ਉਹਨਾਂ ਦੇ ਨਾਲ ਮੇਲ ਮਿਲਾਪ ਹੋਏਗਾ, ਆਤਮਾ ਪਰਮਾਤਮਾ ਦਾ ਮੇਲ ਹੋ ਜਾਏਗਾ ਤੇ ਉਹਨਾਂ ਦੇ ਵਿੱਚ ਹਮੇਸ਼ਾ ਹੀ ਜਿਹੜੀ ਮੈਂ ਆਪਣੀ ਜਿਹੜੀ ਆ ਆਪਣੇ ਪ੍ਰੇਮ ਦੀ ਖਿੱਚ ਜਿਹੜੀ ਉਹ ਬਣਾਈ ਰੱਖਾਂਗਾ। ਵਸੇਰਾ ਕਰ ਉਹਨਾਂ ਵਿੱਚ ਜੋ ਵਿੱਚੋਂ ਕੂੜੀ ਕਿਰਿਆ ਗਏ ਕਢਾਈ ਆ। ਤੇ ਫਿਰ ਮੇਰਾ ਪਰਮੇਸ਼ਰ ਕਹਿੰਦਾ ਮੇਰਾ ਉਹਨਾਂ ਦੇ ਵਿੱਚ ਵਾਸ ਹੋ ਜਾਏਗਾ ਤੇ ਉਹਨਾਂ ਦੇ ਵਿੱਚੋਂ ਕੋਈ ਵੀ ਕੂੜੀ ਕਿਰਿਆ ਜਿਹੜੀ ਵਿਕਾਰਾਂ ਦੀ ਮੈਲ ਆ ਉਹ ਬਿਲਕੁਲ ਵੀ ਨਹੀਂ ਰਹੂਗੀ। ਜਨਮ ਕਰਮ ਦੀ ਪੂਰੀ ਕਰਾਂ ਸਿੱਕ, ਸਿਖਰ ਚੋਟੀ ਚੜ੍ਹ ਕੇ ਵੇਖ ਵਿਖਾਈ ਆ। ਤੇ ਫਿਰ ਉਹਨਾਂ ਦੀ ਜਿਹੜੀ ਜਨਮਾਂ ਕਰਮਾਂ ਦੀ ਜਿਹੜੀ ਆ ਤਾਂਘ ਆ ਉਹ ਸਾਰੀ ਖਤਮ ਹੋ ਜਾਏਗੀ। ਉਹਨਾਂ ਦਾ ਉਹਨਾਂ ਵੱਲ ਕੋਈ ਧਿਆਨ ਨਹੀਂ ਰਹੇਗਾ, ਸਿਰਫ ਪਰਮੇਸ਼ਰ ਦਾ ਹੀ ਉਹਨਾਂ ਦੇ ਨਾਲ ਆਤਮਾ ਪਰਮਾਤਮਾ ਦਾ ਮੇਲ ਜਿਹੜਾ ਉਹੀ ਹੋਏਗਾ। ਸੱਚ ਦੁਆਰੇ ਪਵਾਂ ਦਿਸ ਘਰ ਮੰਦਰ ਇੱਕ ਵਡਿਆਈ ਆ। ਤੇ ਫਿਰ ਉਹਨਾਂ ਨੂੰ ਮੈਂ ਕੀ ਆ, ਉਹਨਾਂ ਦੇ ਸੱਚੇ ਦੁਆਰੇ ਜਿਹੜਾ ਉਹਨਾਂ ਦਾ ਕਾਇਆ ਮੰਦਰ ਆ, ਜਿਹੜੇ ਉਹਨਾਂ ਦੀ ਆਤਮਾ ਆ, ਕਿਉਂਕਿ ਆਤਮਾ ਤੇ ਪਰਮਾਤਮਾ ਦਾ ਮੇਲ ਜਿਹੜਾ ਹੁੰਦਾ ਆ ਉਹ ਆਪਣੇ ਕਾਇਆ ਮੰਦਰ ਦੇ ਹੁੰਦਾ, ਤੇ ਉੱਥੇ ਹੀ ਮੈਂ ਉਹਨਾਂ ਨੂੰ ਆਪਣੇ ਦਰਸ਼ਨ ਦੇਵਾਂਗਾ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਆਪਣਾ ਖੇਲ ਦੇ ਬਦਲਾਈ ਆ। ਤੇ ਪਰਮੇਸ਼ਰ ਜਿਹੜਾ ਜੋਤ ਸਰੂਪ ਹੈ, ਜੋਤੀਆਂ ਦਾ ਮਾਲਕ ਹੈ, ਤੇ ਉਹਦੀ ਕਿਰਪਾ ਦੇ ਨਾਲ ਹੀ ਇਹ ਸਾਰਾ ਖੇਲ ਜਿਹੜਾ ਆ ਬਦਲਣਾ ਆ। ਸਤਿਗੁਰ ਸ਼ਬਦ ਕਹੇ ਸ਼ਬਦੀ ਸਿੱਖ ਬਣਾਉਣਾ ਬੱਚਾ, ਰਕਤ ਬੂੰਦ ਨਾ ਕੋਈ ਵਡਿਆਈ ਆ। ਤੇ ਸਤਿਗੁਰ ਸ਼ਬਦ ਕੀ ਕਹਿ ਰਿਹਾ ਹੈ ਕਿ ਮੈਂ ਜਿਹੜਾ ਆਪਣਾ ਸ਼ਬਦੀ ਸਿੱਖ ਬਣਾਉਣਾ ਆ, ਆਪਣਾ ਬੱਚਾ ਬਣਾਉਣਾ ਆ, ਆਪਣਾ ਚੇਲਾ ਬਣਾਉਣਾ, ਉਹ ਕਿਹੜਾ ਵਾ? ਜਿਹਦਾ ਸਿਰਫ ਸ਼ਬਦੀ ਧਾਰ ਦੇ ਨਾਲ ਹੀ ਮੇਲ ਹੋਏਗਾ। ਉਹ ਕੋਈ ਦੁਨਿਆਵੀ ਨਹੀਂ ਹੋਏਗਾ, ਕਿਉਂਕਿ ਉਹ ਜਿਹੜਾ ਨਿਰਗੁਣ ਸਰੂਪ ਹੀ ਹੋਏਗਾ, ਕਿ ਰਕਤ ਬੂੰਦ ਵਾਲਾ ਜਿਹੜਾ ਉਹ ਨਹੀਂ ਹੋਏਗਾ। ਕਿ ਮੈਂ ਰਕਤ ਬੂੰਦ ਨੂੰ ਕੋਈ ਵਡਿਆਈ ਨਹੀਂ ਦਊਂਗਾ, ਕਿ ਉਹਦੇ ਵਿੱਚ ਕੋਈ ਵੀ ਜਿਹੜੀ ਉਹਦੀ ਜਿਹੜੀ ਮਸ ਕੋਈ ਉਸਤਤ ਨਹੀਂ ਹੋਏਗੀ, ਸਿਰਫ ਸ਼ਬਦੀ ਧਾਰ ਦੀ ਹੋਏਗੀ, ਕਿ ਨਿਰਗੁਣ ਸਰੂਪ ਦੀ ਹੋਏਗੀ, ਕਿਉਂਕਿ ਆਤਮਾ ਪਰਮਾਤਮਾ ਦਾ ਮੇਲ ਹੋਏਗਾ ਤੇ ਇਹ ਦੋਵੇਂ ਹੀ ਨਿਰਗੁਣ ਸਰੂਪ 'ਚ ਹੋਣਗੇ। ਨਾਮ ਨਿਧਾਨ ਦੇ ਕੇ ਸੱਚਾ ਸੱਚ ਸੱਚ ਨਾਲ ਮਿਲਾਈ ਆ। ਤੇ ਮੈਂ ਉਹਨੂੰ ਆਪਣੇ ਨਾਮ ਦਾ ਸੱਚਾ ਨਾਮਦਾਨ ਦੇ ਕੇ ਸੱਚ ਨੂੰ ਸੱਚ ਦੇ ਨਾਲ ਜਿਹੜਾ ਉਹਦਾ ਮੇਲ ਕਰਾਂਗਾ। ਮੁਹੱਬਤ ਵਿੱਚ ਰਹਿਣ ਨਹੀਂ ਦੇਣਾ ਕੱਚਾ, ਗੂੜ੍ਹੀ ਗੰਢ ਨਾ ਕੋਈ ਵਿਖਾਈ ਆ। ਤੇ ਜਿਹੜਾ ਗੁਰਸਿੱਖ ਆ, ਸ਼ਬਦੀ ਗੁਰਸਿੱਖ ਆ, ਉਸ ਨੂੰ ਮੈਂ ਮੁਹੱਬਤ ਵਿੱਚ ਕੱਚਾ ਨਹੀਂ ਰਹਿਣ ਦੇਣਾ, ਉਹਦੀ ਮੇਰੇ ਨਾਲ ਪੂਰਨ ਤੌਰ 'ਤੇ ਪ੍ਰੀਤੀ ਹੋਏਗੀ, ਉਹ ਹਮੇਸ਼ਾ ਮੇਰੀ ਬ੍ਰਹਮ ਮਤ 'ਤੇ ਚੱਲੇਗਾ, ਉਹਦੇ ਵਿੱਚ ਕੋਈ ਵੀ ਕੂੜੀ ਕਿਰਿਆ ਵਿਕਾਰ ਜਿਹੜੇ ਉਹ ਦੇਖਣ ਨੂੰ ਨਹੀਂ ਮਿਲਣਗੇ। ਰੰਗ ਚਾੜ੍ਹ ਕੇ ਆਪਣਾ ਤੱਤਾ ਤੱਤ ਇੱਕੋ ਦੇਣਾ ਵਿਖਾਈ ਆ। ਤੇ ਫਿਰ ਮੇਰੇ 'ਚ ਤੇ ਉਹਦੇ 'ਚ ਕੋਈ ਫਰਕ ਨਹੀਂ ਹੋਏਗਾ, ਕਿਉਂਕਿ ਸਾਰਾ ਜਿਹੜਾ ਉਹ ਪਰਮੇਸ਼ਰ ਜਿਹੜਾ ਉਹ ਜਿਹੜਾ ਗੁਰਸਿੱਖ ਆ ਉਹ ਸ਼ਬਦੀ ਧਾਰ ਵਿੱਚ ਹੋਏਗਾ, ਸ਼ਬਦੀ ਸਿੱਖ ਹੋਏਗਾ ਤੇ ਉਹਦਾ ਗੁਰਸਿੱਖ ਹੋਏਗਾ, ਫਿਰ ਪਰਮੇਸ਼ਰ 'ਚ ਤੇ ਉਹਦੇ ਜਿਹੜਾ ਸ਼ਬਦੀ ਗੁਰਸਿੱਖ ਜਿਹੜਾ ਉਹਦੇ 'ਚ ਕੋਈ ਫਰਕ ਨਹੀਂ ਹੋਏਗਾ। ਦਰਸ ਦਿਖਾ ਕੇ ਬਿਨਾਂ ਅੱਖਾਂ ਆਖੇ ਆਪਣੇ ਨਾਲ ਮਿਲਾਈ ਆ। ਤੇ ਫਿਰ ਉਹਦੀ ਮੈਂ ਦਸਮ ਦਵਾਰੀ 'ਤੇ ਮੇਰਾ ਵਾਸ ਹੋਏਗਾ, ਕਿਉਂਕਿ ਉਹਦੀ ਗਿਆਨ ਦੀ ਅੱਖ ਜਿਹੜੀ ਉਹ ਖੁੱਲ੍ਹ ਜਾਏਗੀ, ਉਹ ਅੱਖ ਦੇ ਨਾਲ ਮੇਰੀ ਅੱਖ ਜਿਹੜੀ ਉਹ ਮਿਲ ਜਾਊਗੀ।
ਸਾਚੀ ਸਿੱਖਿਆ ਧੁਰ ਦੀ ਇੱਕੋ ਦਸਾਂ, ਦਰਸ਼ਨ ਜੋਤ ਸ਼ਬਦ ਮਿਲਾਇ ਸਮਾਈਆ। ਤੇ ਇਹੋ ਹੀ ਮੈਂ ਉਹਨੂੰ ਆਪਣੀ ਜਿਹੜੇ ਦਰਸ਼ਨਾਂ ਦੀ ਸੱਚੀ ਸਿੱਖਿਆ ਦਊਂਗਾ। ਹਰ ਜੂ ਹੋ ਕੇ ਹਿਰਦੇ ਵਸਾਂ, ਹਾਰਦਿਕ ਖੁਸ਼ੀ ਮਨਾਈਆ। ਤੇ ਮੈਂ ਸੱਚੇ ਪਾਤਸ਼ਾਹ ਕਹਿੰਦੇ ਮੈਂ ਪਰਮੇਸ਼ਰ, ਮੈਂ ਉਹਦੇ ਹਿਰਦੇ ਵਿੱਚ ਹਮੇਸ਼ਾ ਹੀ ਆਪਣਾ ਵਾਸ ਕਰਾਂਗਾ ਤੇ ਉਹਦੇ ਹਿਰਦਾ ਜਿਹੜਾ ਹਮੇਸ਼ਾ ਹੀ ਉਹਦੀ ਖੁਸ਼ੀ ਬਣੀ ਰਹੇਗੀ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਸੱਚ ਦਵਾਰ ਦੇ ਦ੍ਰਿੜਾਈਆ। ਤੇ ਉਹ ਪਰਮੇਸ਼ਰ ਜਿਹੜਾ ਜੋਤ ਸਰੂਪ ਹੈ, ਜੋਤੀਆਂ ਦਾ ਮਾਲਕ ਆ, ਇਹ ਸਾਰਾ ਕੁਛ ਜਿਹੜਾ ਆ ਉਹਨੂੰ ਸੱਚ ਦੇ ਦੁਆਰ ਬਾਰੇ ਸਾਨੂੰ ਜਿਹੜੀ ਉਸੇ ਨੇ ਹੀ ਜਣਾਈ ਕਰਾਉਣੀ ਆ, ਉਹਦੇ ਤੇ ਹੀ ਸਾਨੂੰ ਪਕਿਆਈ ਦੇਣੀ ਆ। ਸਤਿਗੁਰ ਸ਼ਬਦ ਕਹੇ ਮੈਂ ਗੁਰਸਿੱਖ ਸ਼ਬਦੀ ਬਣਾਉਣਾ, ਚੇਲਾ ਨਾਤਾ ਤਤ ਨਾ ਕੋਈ ਰਖਾਈਆ। ਤੇ ਸਤਿਗੁਰ ਸ਼ਬਦ ਕੀ ਕਹਿ ਰਿਹਾ ਕਿ ਮੈਂ ਜਿਹੜਾ ਗੁਰਸਿੱਖ ਜਿਹੜਾ ਬਣਾਉਣਾ ਆ ਉਹ ਵੀ ਸ਼ਬਦੀ ਹੋਣ ਬਣਾਉਣਾ ਹੈ ਕਿ ਉਹਦੇ ਵਿੱਚ ਨਾਤਾ ਮੇਰਾ ਤੱਤਾਂ ਵਾਲਾ ਕੋਈ ਨਾਤਾ ਨਹੀਂ ਹੋਣਾ, ਮੇਰਾ ਸਿਰਫ ਆਤਮ ਪਰਮਾਤਮਾ ਦਾ ਮੇਲ ਦਾ ਨਾਤਾ ਹੋਣਾ। ਬਿਨ ਮੰਦਰ ਮਸਜਿਦ ਸ਼ਿਵ ਦਵਾਲੇ ਮਠ ਹੁੰਦਾ ਰਹੇ ਮੇਲਾ, ਘਟ ਭੀਤਰ ਜੋੜ ਜੁੜਾਈਏ। ਤੇ ਮੇਰਾ ਮੇਲ ਉਹਦਾ ਕੀ ਹੋਣਾ ਆ? ਆਤਮਾ ਪਰਮਾਤਮਾ ਦਾ ਅੰਦਰ ਦਾ ਮੇਲ ਹੋਣਾ, ਘਟ ਭੀਤਰ ਦਾ ਮੇਲ ਹੋਣਾ ਹੈ। ਇਹ ਜਿਹੜੇ ਮੰਦਰ ਮਸਜਿਦ ਸ਼ਿਵ ਦਵਾਲੇ ਮਠ ਆ ਉਹਦੇ ਵਿੱਚ ਜਿਹੜਾ ਇਹ ਤੱਤਾਂ ਦਾ ਮੇਲ ਹੁੰਦਾ, ਤੱਤਾਂ ਦਾ ਮੇਲ ਮਿਲਾਪ ਹੁੰਦਾ, ਪਰ ਮੇਰਾ ਮੇਲ ਮਿਲਾਪ ਜਿਹੜਾ ਹੈਗਾ ਆ ਅੰਦਰ ਆਤਮਾ ਦਾ ਆ। ਸੁਆਮੀ ਬਣ ਕੇ ਸੱਜਣ ਸੁਹੇਲਾ, ਅੰਤਰਯਾਮੀ ਹੋ ਕੇ ਵੇਖ ਵਿਖਾਈਆ। ਤੇ ਮੈਂ ਪਰਮੇਸ਼ਰ ਕਹਿੰਦਾ ਜਿਹੜਾ ਮੇਰਾ ਸ਼ਬਦੀ ਗੁਰਸਿੱਖ ਹੋਏਗਾ, ਮੈਂ ਉਹਦਾ ਸੁਆਮੀ ਵੀ ਬਣ ਕੇ, ਉਹਦਾ ਮਿੱਤਰ ਪਿਆਰਾ ਵੀ ਬਣ ਕੇ ਮੈਂ ਅੰਤਰਜਾਮੀ ਵੇਖ ਹੋ ਕੇ ਉਹਨੂੰ ਵੇਖਾਂਗਾ। ਧਾਮ ਆਪਣਾ ਦਸ ਨਵੇਲਾ, ਮੰਦਰ ਧੁਰ ਦਾ ਦੇਣਾ ਦੜਾਈਆ। ਤੇ ਮੇਰਾ ਜਿਹੜਾ ਧਾਮ ਆ, ਜਿਹੜੀ ਮੇਰੀ ਰਹਿਣ ਦੀ ਜਗ੍ਹਾ ਆ, ਉਹ ਵੀ ਮੇਰੀ ਹੈ ਨਿਵੇਕਲੀ ਹੋਏਗੀ। ਉਹ ਕਿਹੜੀ ਆ? ਮੈਂ ਪਰਮੇਸ਼ਰ ਜਿਹੜਾ ਕਹਿੰਦਾ ਕਿ ਮੈਂ ਮੈਂ ਤੁਹਾਡੇ ਅੰਦਰ ਵਾਸ ਕਰਦਾ, ਤੁਹਾਡੀ ਆਤਮਾ ਦੇ ਉੱਤੇ ਮੇਰਾ ਡੇਰਾ ਆ। ਉਸ ਮੰਦਰ ਬਾਰੇ ਮੈਂ ਤੁਹਾਨੂੰ ਦੱਸਾਂਗਾ। ਇਹੀ ਮੇਰਾ ਜਿਹੜਾ ਧਾਮ ਜਿਹੜਾ ਨਵੇਲਾ ਆ, ਵੱਖਰਾ ਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਮਿਹਰਬਾਨ ਹੋਏ ਸਹਾਈਆ। ਤੇ ਉਹ ਇਹ ਸਾਰਾ ਕੁਛ ਉਸ ਪਰਮੇਸ਼ਰ ਦੀ ਕਿਰਪਾ ਜਦੋਂ ਹੁੰਦੀ ਆ ਤੇ ਉਹ ਸਾਡੇ ਤੇ ਮਿਹਰਬਾਨ ਹੋ ਕੇ ਸਹਾਈ ਹੁੰਦਾ, ਤੇ ਫੇਰ ਹੀ ਸਾਨੂੰ ਇਹ ਸਾਰੇ ਕੁਛ ਇਹਦੀ ਜਣਾਈ ਹੁੰਦੀ ਹੈ। ਸਤਿਗੁਰ ਸ਼ਬਦ ਕਹੇ ਗੁਰਮੁਖ ਸ਼ਬਦੀ ਧਾਰ ਵਿੱਚੋਂ ਲੈਣਾ ਕੱਢ, ਇਹੋ ਵੱਡੀ ਵਡਿਆਈ ਆ। ਸੱਚ ਪਿਆਰ ਪ੍ਰੇਮ ਪ੍ਰੀਤ ਵਿੱਚ ਲਡਾਉਣਾ ਲੜ, ਅੰਗੀਕਾਰ ਏਕ ਅਖਵਾਈ ਆ। ਤੇ ਸਤਿਗੁਰ ਸ਼ਬਦ ਕਹਿ ਰਿਹਾ ਹੈ ਕਿ ਮੈਂ ਗੁਰਮੁਖਾਂ ਨੂੰ ਸ਼ਬਦੀ ਧਾਰ ਵਿੱਚੋਂ ਕੱਢ ਕੇ ਵਡਿਆਈ ਦਿਆਂਗਾ ਤੇ ਪ੍ਰੇਮ ਪ੍ਰੀਤੀ ਦੇ ਵਿੱਚ ਉਹਨਾਂ ਦੇ ਨਾਲ ਲਾਡ ਲਡਾਵਾਂਗਾ ਤੇ ਉਹਨਾਂ ਦੇ ਅੰਗੀਕਾਰ ਅੰਗ ਸੰਗ ਹੋ ਕੇ ਸਹਾਈ ਹੋਵਾਂਗਾ। ਧੁਰ ਦਾ ਨਗਮਾ ਸੁਣਾਉਣਾ ਛੰਦ, ਕਲਮਾ ਇੱਕ ਪੜ੍ਹਾਈ ਆ। ਬਿਨ ਰਸਨਾ ਜਿਹਵਾ ਬੱਤੀ ਦੰਦ, ਦੇਣਾ ਆਨੰਦ ਰਸ ਧੁਰ ਦਾ ਦੇ ਵਿਖਾਈ ਆ।
ਤੇ ਫਿਰ ਹਮੇਸ਼ਾ ਹੀ ਪਰਮਾਤਮਾ ਦਾ, ਜਦੋਂ ਆਤਮਾ ਪਰਮਾਤਮਾ ਦਾ ਮੇਲ ਰਹੇਗਾ ਤੇ ਮੈਂ ਹਮੇਸ਼ਾ ਹੀ ਉਹਨਾਂ ਦੇ ਕੋਲ ਰਹੂੰਗਾ, ਤੇ ਫਿਰ ਉਹਨਾਂ ਦਾ ਜਿਹੜਾ ਆਤਮਿਕ ਉਹ ਆਨੰਦ ਜਿਹੜਾ ਮੈਂ ਦਊਂਗਾ, ਉਹਦੇ ਵਿੱਚ ਕੋਈ ਵੀ ਰਸਨਾ ਜਿਹਵਾ ਜਿਹੜੀ ਉਹਦੀ ਜ਼ਰੂਰਤ ਨਹੀਂ ਹੋਏਗੀ। ਸੱਚ ਇਸ਼ਨਾਨ ਕਰਾਉਣਾ ਬਿਨ ਤੀਰਥ ਤਟ ਗੰਗ ਦੁਰਮਤ ਮੈਲ ਧਵਾਈ ਆ। ਤੇ ਫਿਰ ਉਹਨਾਂ ਨੂੰ ਮੈਂ ਜਿਹੜਾ ਸੱਚ ਦਾ ਇਸ਼ਨਾਨ ਕਰਾਉਣਾ ਹੈ, ਵਿਕਾਰਾਂ ਦੀ ਮੈਲ ਤੋਂ ਰਹਿਤ ਕਰਨਾ ਹੈ, ਦੁਰਮਤ ਮੈਲ ਜਿਹੜੀ ਉਹ ਖਤਮ ਕਰ ਦੇਣੀ ਹੈ ਸਾਰੀ। ਜਿਹੜੀ ਤੀਰਥਾਂ ਸਥਾਨਾਂ 'ਤੇ ਆਪਾਂ ਜਾ ਕੇ ਇਸ਼ਨਾਨ ਕਰਦੇ ਹਾਂ, ਇਹ ਉਹਨਾਂ ਤੋਂ ਉੱਪਰ ਹੋਏਗੀ। ਬਿਨ ਰੰਗ ਰੂਪ ਹੋਣਾ ਸੰਗ ਅਨੁਭਵ ਆਪਣੀ ਖੇਲ ਵਿਖਾਈ ਆ। ਬਿਨ ਰੰਗ ਰੂਪ ਹੋਣਾ ਸੰਗ ਅਨੁਭਵ ਆਪਣੀ ਖੇਲ ਵਿਖਾਈ ਹੈ। ਤੇ ਇਹ ਸਾਰਾ ਕੁਛ ਪਰਮੇਸ਼ਰ ਕਹਿੰਦੇ ਉਹਨਾਂ ਨੂੰ ਮੈਂ ਆਪਣੀ ਉਹਨਾਂ ਦੇ ਵਿੱਚ ਉਹਨਾਂ ਦਾ ਵਾਸ ਕਰਕੇ ਆਪਣੀ ਫੀਲਿੰਗ ਦਵਾ ਕੇ ਸਾਰਾ ਖੇਲ ਕਰਨਾ ਆ, ਕਿਉਂਕਿ ਮੈਂ ਰੰਗ ਰੂਪ ਦੇ ਵਿੱਚ ਨਹੀਂ ਆਉਂਦਾ, ਮੈਂ ਤੱਤਾਂ ਵਿੱਚ ਨਹੀਂ ਆਉਂਦਾ, ਕਿਉਂਕਿ ਮੇਰਾ ਜਿਹੜਾ ਰੂਪ ਆ ਨਿਰਗੁਣ ਜਿਹੜਾ ਜੋਤ ਸਰੂਪ ਆ ਮੈਂ। ਬਿਨ ਸੂਰਜ ਚੰਦ ਚਮਕਾਉਣਾ ਉਹ ਚੰਦ ਜਿਸ ਦਾ ਪੱਖ ਸਕੇ ਨਾ ਕੋਈ ਬਦਲਾਈ ਆ। ਤੇ ਫਿਰ ਇਹ ਜਿਹੜਾ ਸੂਰਜ ਚੰਦ ਜਿਹੜਾ ਮਤਲਬ ਉਹਦਾ ਨਹੀਂ ਇਹਦੇ 'ਚ ਕੋਈ ਰਹੂਗਾ, ਉਹ ਮੈਂ ਚੰਦ ਚੜ੍ਹਾਊਂਗਾ, ਗਿਆਨ ਦਾ ਚੰਦ ਚੜ੍ਹਾਊਂਗਾ, ਜਿਹਦੇ ਨਾਲ ਉਹ ਹਮੇਸ਼ਾ ਹੀ ਪਰਮੇਸ਼ਰ ਦੀ ਉਸਤਤ ਵਿੱਚ ਰਹਿਣਗੇ, ਜਿਸ ਦਾ ਪੱਖ ਜਿਹੜਾ ਪਰਮੇਸ਼ਰ ਕਹਿੰਦੇ ਉਹ ਚੰਦ ਉਹਨਾਂ 'ਤੇ ਚੜ੍ਹੇਗਾ ਜਿਹਨੂੰ ਕੋਈ ਬਦਲਾ ਨਹੀਂ ਸਕੂਗਾ। ਉਹਨਾਂ ਦੀ ਜ਼ਿੰਦਗੀ ਵਿੱਚ ਰੋਸ਼ਨੀ ਆ ਜਾਏਗੀ, ਗਿਆਨ ਦੀ ਰੋਸ਼ਨੀ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਭਗਤ ਸੁਹੇਲਾ ਵੇਖ ਵਿਖਾਈਐ। ਸਤਿਗੁਰ ਸ਼ਬਦ ਕਹੇ ਮੈਂ ਗੁਰਮੁਖ ਬਣਾਉਣਾ ਸ਼ਬਦੀ ਮੁਰੀਦ, ਮੁਰਦਾ ਗੌਰ ਨਾ ਕੋਇ ਦਬਾਈਆ। ਤੇ ਸਤਿਗੁਰ ਸ਼ਬਦ ਕਹਿ ਰਿਹਾ ਗੁਰਮੁਖਾਂ ਨੂੰ ਕਿ ਮੈਂ ਤੁਹਾਡਾ ਜਿਹੜਾ ਮੁਰੀਦ ਬਣ ਕੇ, ਮੈਂ ਤੁਹਾਡਾ ਮੁਰੀਦ ਬਣ ਕੇ ਤੁਹਾਨੂੰ ਮੈਂ ਆਪਣਾ ਗੁਰਮੁਖ ਬਣਾਉਣਾ ਆ। ਤੇ ਮੈਂ ਕਿਸੇ ਮਤਲਬ ਮਰਨ ਜਨਮ ਦੇ ਚੱਕਰ ਵਿੱਚ ਜਿੰਨੀਆਂ ਵੀ ਇਹ ਕਿਰਿਆਵਾਂ, ਉਹਨਾਂ ਦੇ ਵਿੱਚ ਮੇਰਾ ਕੋਈ ਲੈਣਾ ਦੇਣਾ ਨਹੀਂ ਹੈ। ਡਾਕਟਰ ਬਣ ਕੇ ਤੁਰਦਾ ਤਬੀਬ ਅੰਦਰੋਂ ਤਬੀਅਤ ਦੇਣੀ ਬਦਲਾਈ ਆ। ਤੇ ਮੈਂ ਤੁਹਾਡੇ ਅੰਦਰ ਜਦੋਂ ਆਤਮਾ 'ਤੇ ਵਾਸ ਕਰਨਾ ਤੇ ਮੈਂ ਤੁਹਾਡੇ ਅੰਦਰ ਦੇ ਜਿੰਨੇ ਵਿਕਾਰ ਆ, ਮੈਂ ਡਾਕਟਰ ਬਣ ਕੇ ਉਹਨਾਂ ਦਾ ਮੈਂ ਇਲਾਜ ਕਰਕੇ ਉਹਨਾਂ ਦੀ ਤਬੀਅਤ ਜਿਹੜੀ ਸਾਰੀ ਅੰਦਰੋਂ ਬਦਲ ਦੇਣੀ ਹੈ। ਸੱਜਣ ਮੀਤ ਮੁਰਾਰ ਬਣ ਹਬੀਬ ਤਮੀਜ਼ ਇੱਕੋ ਦੇਣੀ ਦ੍ਰਿੜਾਈ ਆ। ਤੇ ਮੈਂ ਤੁਹਾਡਾ ਸੱਜਣ ਮੀਤ ਮੁਰਾਰ ਬਣ ਕੇ, ਤੁਹਾਡਾ ਪਿਆਰਾ ਬਣ ਕੇ ਤੁਹਾਨੂੰ ਇੱਕ ਤਮੀਜ਼ ਸਿਖਾਉਣੀ ਆ, ਇੱਕ ਤਰੀਕਾ ਸਿਖਾਉਣਾ ਹੈ। ਮਿਹਰ ਨਜ਼ਰ ਨਾਲ ਕਰ ਅਜੀਜ਼ ਸਿਰ ਆਪਣਾ ਹੱਥ ਟਿਕਾਈ ਆ। ਤੇ ਮੈਂ ਤੁਹਾਨੂੰ ਬੜੇ ਪਿਆਰ ਨਾਲ ਪ੍ਰੀਤਮ ਬਣ ਕੇ ਮਿਹਰ ਕਰਕੇ ਤੁਹਾਡੇ ਤੇ ਆਪਣੇ ਤੇ ਤੁਹਾਡੇ ਤੇ ਆਪਣੇ ਮਿਹਰ ਦਾ ਹੱਥ ਜਿਹੜਾ ਉਹ ਹਮੇਸ਼ਾ ਤੁਹਾਡੇ ਸਿਰ ਤੇ ਰੱਖਣਾ ਹੈ। ਸਤ ਵਸਤ ਤੋਂ ਰਹਿਣ ਨਹੀਂ ਦੇਣਾ ਕੋਈ ਗਰੀਬ ਵਸਤ ਅਮੋਲਕ ਝੋਲੀ ਪਾਈ ਆ। ਤੇ ਮੈਂ ਤੁਹਾਨੂੰ ਵਿਕਾਰਾਂ ਤੋਂ ਰਹਿਤ ਕਰਕੇ ਸੱਚ ਵਸਤ ਜਿਹੜੀ ਬ੍ਰਹਮ ਮਤ ਦੀ ਹੈ ਉਹ ਤੁਹਾਡੀ ਝੋਲੀ 'ਚ ਪਾਉਣੀ ਹੈ, ਜਿਹੜੀ ਇੱਕ ਅਮੋਲਕ ਹੈ, ਜਿਸ ਦਾ ਕੋਈ ਮੁੱਲ ਨਹੀਂ ਹੈ। ਤੇ ਤੁਹਾਨੂੰ ਮੈਂ ਇਹਦੇ ਤੋਂ ਵਾਂਝਿਆ ਨਹੀਂ ਰਹਿਣ ਦੇਣਾ, ਤੁਹਾਨੂੰ ਮੈਂ ਗਰੀਬ ਨਹੀਂ ਰਹਿਣ ਦੇਣਾ।
ਜੁਗ ਚੌਂਕੜੀ ਜੋ ਥੋੜ੍ਹੀ ਥੋੜ੍ਹੀ ਦੇਂਦਾ ਰਿਹਾ, ਤਰਤੀਬ ਹਿੱਸਿਆਂ ਵਿੱਚ ਵੰਡ ਵੰਡਾਈ ਆ। ਤੇ ਪਰਮੇਸ਼ਰ ਜਿਹੜਾ ਜੁਗ ਚੌਂਕੜੀਆਂ ਤੋਂ, ਚਾਰ ਯੁੱਗਾਂ ਤੋਂ ਹੀ ਹਮੇਸ਼ਾ ਹੀ ਸਾਡੇ ਨਾਲ ਆ ਤੇ ਸ਼ੁਰੂ ਤੋਂ ਹੀ ਉਹ ਹਮੇਸ਼ਾ ਨਾਲ ਰਹਿੰਦਾ ਤੇ ਹਮੇਸ਼ਾ ਹੀ ਉਹ ਸਾਰੇ ਯੁੱਗਾਂ 'ਚ ਆ ਕੇ ਆਪਣੀ ਤਰਤੀਬ ਦੇ ਵਿੱਚ ਸਾਰਿਆਂ ਨੂੰ ਰੱਖਦਾ ਤੇ ਉਹਨਾਂ ਨੂੰ ਸਿੱਖਿਆ ਦਿੰਦਾ ਰਹਿੰਦਾ। ਖਾਣੀ ਬਾਣੀ ਸ਼ਰ੍ਹਾ ਸ਼ਰੀਅਤ ਵੇਦ ਪੁਰਾਣ ਸੁਣਾਉਣਾ ਗੀਤ ਟੋਲਾ ਦੁਰ ਤੁਰ ਦਰਗਾਹੀ ਆ। ਤੇ ਸਮੇਂ-ਸਮੇਂ 'ਤੇ ਜਿਹੜੇ ਵੇਦ ਪੁਰਾਣ ਆ, ਗ੍ਰੰਥ ਆ, ਉਹ ਰਚਦੇ ਨੇ ਤੇ ਉਹਦੇ ਵਿੱਚ ਸਾਨੂੰ ਹਮੇਸ਼ਾ ਹੀ ਜਿਹੜੀ ਸਿੱਖਿਆ ਦਿੱਤੀ ਜਾਂਦੀ ਹੈ ਤੇ ਪਰਮੇਸ਼ਰ ਦਾ ਢੋਲਾ ਜਿਹੜਾ ਉਹ ਗਾਇਆ ਜਾਂਦਾ ਤੇ ਪਰਮੇਸ਼ਰ ਦੀ ਬ੍ਰਹਮਤ ਬਾਰੇ ਸਾਨੂੰ ਜਾਣਾਈ ਕਰਾਈ ਜਾਂਦੀ ਹੈ। ਸੋ ਸਤਿਗੁਰ ਸਾਹਿਬ ਖੇਲ ਕਰੇ ਅਜੀਬ ਅਜਬ ਨਿਰਾਲਾ ਵੇਸ ਵਟਾਈ ਆ। ਤੇ ਉਹ ਪਰਮੇਸ਼ਰ ਚਾਰ ਯੁੱਗਾਂ ਤੋਂ ਵੱਖੋ ਵੱਖ ਯੁੱਗਾਂ 'ਚ ਆਉਂਦਾ ਹੈ, ਹਮੇਸ਼ਾ ਹੀ ਉਹਦਾ ਖੇਲ ਜਿਹੜਾ ਅਲੱਗ-ਅਲੱਗ ਹੁੰਦਾ, ਅਜੀਬ ਹੁੰਦਾ ਤੇ ਉਹਦਾ ਵੇਸ ਵੀ ਜਿਹੜਾ ਉਹ ਹਮੇਸ਼ਾ ਹੀ ਬਦਲ ਕੇ ਉਹ ਆਉਂਦਾ ਹੈ। ਵੇਸ ਵਟਾਈ ਹੈ, ਜਿਸ ਦੀ ਮੰਨਣੀ ਨਾ ਪਏ ਕੋਈ ਈਦ ਬਕਰੀਦ ਰੂਪ ਨਾ ਕੋਈ ਵਟਾਈ ਆ। ਤੇ ਪਰਮੇਸ਼ਰ ਕਹਿੰਦਾ ਸਮੇਂ-ਸਮੇਂ ਤੇ ਮੈਂ ਜੋ ਬਦਲਾਵ ਕਰਦਾ ਉਸੇ ਹਿਸਾਬ ਨਾਲ ਹੀ ਹੁਣ ਵੀ ਤੁਹਾਨੂੰ ਕੋਈ ਈਦ ਬਕਰੀਦ ਜਿਹੜੀ ਉਹਨੂੰ ਨਹੀਂ ਮੰਨਣਾ ਪਊਗਾ। ਸਿੱਧੀ ਅੰਦਰੋਂ ਕਰ ਦੇ ਦੀਦ ਅੱਖ ਅੱਖ ਨਾਲ ਮਿਲਾਈ ਆ। ਤੇ ਹੁਣ ਤੁਹਾਨੂੰ ਸਿੱਧਾ ਮੇਰੇ ਨਾਲ ਮੇਲ ਕਰਨਾ ਪੈਣਾ, ਤੁਹਾਨੂੰ ਆਪਣੀਆਂ ਨਜ਼ਰਾਂ ਮੇਰੇ ਨਾਲ ਸਿੱਧੀਆਂ ਮਿਲਾਉਣੀਆਂ ਪੈਣੀਆਂ, ਆਪਣੀ ਅੱਖ ਨਾਲ ਅੱਖ ਮਿਲਾ ਕੇ ਮੇਰੇ ਨਾਲ ਤੁਹਾਨੂੰ ਮੇਲ ਮਿਲਾਪ ਕਰਨਾ ਪੈਣਾ ਕਿ ਮੇਰੀ ਬ੍ਰਹਮਤ 'ਤੇ ਚੱਲਣਾ ਪੈਣਾ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਸਦ ਦੇਵਨ ਹਾਰ ਸ਼ਰਨਾਈ ਆ। ਤੇ ਉਹ ਪਰਮੇਸ਼ਰ ਹਮੇਸ਼ਾ ਹੀ ਜੋਤ ਸਰੂਪ ਹੈ, ਜੋਤੀਆਂ ਦਾ ਮਾਲਕ ਹੈ ਤੇ ਹਮੇਸ਼ਾ ਹੀ ਸਾਨੂੰ ਆਪਣੀ ਸ਼ਰਨ ਦਿੰਦਾ ਹੈ। ਸਤਿਗੁਰ ਸ਼ਬਦ ਕਹੇ ਮੈਂ ਗੁਰਸਿੱਖ ਸ਼ਬਦੀ ਬਣਾਉਣਾ, ਸੰਤ ਜਗਤ ਵਾਲੀ ਨਾ ਕੋਈ ਪੜਾਈ ਹੈ। ਤੇ ਸਤਿਗੁਰ ਸ਼ਬਦ ਕੀ ਕਹਿ ਰਿਹਾ ਹੈ ਅਕਾਲ ਪੁਰਖ ਕਿ ਮੈਂ ਜਿਹੜਾ ਗੁਰਸਿੱਖ ਕਿਹੜਾ ਬਣਾਉਣਾ ਆ, ਸੰਤ ਸੰਨਿਆਸੀ ਤਿਆਗੀ ਕਿਹੜਾ ਬਣਾਉਣਾ ਹੈ, ਜਿਹੜਾ ਕਿ ਪਰਮੇਸ਼ਰ ਦੀ ਬ੍ਰਹਮਤ ਵਿੱਚ ਹੋਊਗਾ। ਉਹਦੇ 'ਚ ਜਿਹੜੀ ਜਗਤ ਵਾਲੀ ਪੜ੍ਹਾਈ ਹੈ ਉਹਦਾ ਉਹਦਾ ਉਹਦੇ ਨਾਲ ਉਹਦਾ ਕੋਈ ਲੈਣਾ ਦੇਣਾ ਨਹੀਂ ਹੋਏਗਾ। ਭੇਵ ਵਾਲੀ ਕੋਈ ਨਹੀਂ ਬਣਨੀ ਬਣਤ ਬਸਤਰ ਇੱਕੋ ਤਨ ਛਹਾਈ ਆ। ਤੇ ਇਸ ਸੰਸਾਰ ਦੇ ਵਿੱਚ ਆਪਾਂ ਹਮੇਸ਼ਾ ਹੀ ਬੜਾ ਭਿੰਨ ਭੇਦ ਕਰਦੇ ਹਾਂ, ਪਰ ਜਿਹੜਾ ਪਰਮੇਸ਼ਰ ਨੇ ਸ਼ਬਦੀ ਬਣਾਉਣਾ ਸੰਤ, ਉਹਦੀ ਜਿਹੜੀ ਬਣਤਰ ਜਿਹੜੀ ਉਹਨੇ ਬਣਾਉਣੀ ਆ, ਉਹਦੇ 'ਚ ਕੋਈ ਕਿਸੇ ਤਰ੍ਹਾਂ ਦਾ ਕੋਈ ਵਸਤਰਾਂ ਦਾ, ਕੋਈ ਤੱਤਾਂ ਦਾ, ਕਿਸੇ ਤਰ੍ਹਾਂ ਦਾ ਕੋਈ ਭੇਦਭਾਵ ਜਿਹੜਾ ਉਹ ਨਹੀਂ ਬਣਾਉਣਾ। ਧੁਰ ਸੁਹਾਗ ਮਿਲਾ ਕੇ ਕੰਤ ਦੁਹਾਗਣਾ ਨਾਤਾ ਦੇਣਾ ਤੁੜਾਈ ਆ। ਤੇ ਉਸ ਪਰਮੇਸ਼ਰ ਨੇ ਕਿਹਾ ਕਿ ਮੈਂ ਤੁਹਾਡਾ ਸਿੱਧਾ ਆਪਣੇ ਨਾਲ ਨਾਤਾ ਕਰਕੇ ਤੁਹਾਨੂੰ ਸਾਰਿਆਂ ਨੂੰ ਮੈਂ ਕੀ ਸੁਹਾਗਣਾ ਬਣਾਉਣਾ, ਦੁਹਾਗਣਾ ਨਾਲ ਤੁਹਾਡਾ ਜਿਹੜਾ ਨਾਤਾ ਉਹ ਖਤਮ ਕਰ ਦੇਣਾ। ਨਾਮ ਇੱਕੋ ਦੇ ਕੇ ਮੰਤ ਮੰਤਰ ਸੱਚ ਸੱਚ ਸਮਝਾਈਐ। ਤੇ ਪਰਮੇਸ਼ਰ ਕਹਿੰਦਾ ਮੈਂ ਤੁਹਾਨੂੰ ਇੱਕੋ ਨਾਮ ਜਿਹੜਾ, ਇੱਕੋ ਪਰਮੇਸ਼ਰ ਦਾ, ਇੱਕੋ ਅਪਾਲ ਅਕਾਲ ਪੁਰਖ ਦਾ ਜਿਹੜਾ ਮੰਤਰ ਦੇਣਾ ਹੈ, ਜਿਹੜਾ ਉਹ ਸੱਚ ਦਾ ਮੰਤਰ ਸਮਝਾਉਣਾ ਹੈ। ਜਿਸ ਦੇ ਸਹਾਰੇ ਲੱਖ ਚੁਰਾਸੀ ਜੀਵ ਜੰਤ ਅੰਤਮ ਉਹ ਦੇਣਾ ਮਿਲਾਈਆ। ਇਹ ਸਾਰਾ ਜਿਹੜਾ ਲੱਖ ਚੁਰਾਸੀ ਜੀਵ ਆ ਉਸ ਪਰਮੇਸ਼ਰ ਦੇ ਸਹਾਰੇ ਆ, ਇਸ ਕਰਕੇ ਸਾਰਿਆਂ ਨੂੰ ਮੈਂ ਉਸੇ ਦੇ ਨਾਲ ਹੀ ਉਹ ਮੰਤਰ ਸਿਖਾ ਕੇ ਪਰਮੇਸ਼ਰ ਦੇ ਨਾਲ ਹੀ ਮਿਲਾਉਣਾ ਆ।
ਜਿਸ ਨੂੰ ਸਰਬ ਕਹਿਣ ਬੇਅੰਤ ਬੇਪਰਵਾਹ ਅਖਵਾਈਆ। ਤੇ ਸਾਰੇ ਪਰਮੇਸ਼ਰ ਦੀ ਜਿਹੜੀ ਉਸਤਤ ਕਰ ਉਸ ਨੂੰ ਬੇਪਰਵਾਹ ਤੇ ਬੇਅੰਤ ਕਹਿ ਕੇ ਕਰਦੇ ਆ ਕਿ ਉਸ ਪਰਮੇਸ਼ਰ ਦਾ ਕੋਈ ਭੇਦ ਨਹੀਂ ਹੈ। ਜੋ ਆਦਿ ਜੁਗਾਦਿ ਬੋਧ ਅਗਾਧਾ ਪੰਡਤ ਗੁਰ ਅਵਤਾਰਾਂ ਕਰੇ ਪੜ੍ਹਾਈਆ। ਤੇ ਉਹ ਪਰਮੇਸ਼ਰ ਪਰਮਾਤਮਾ ਜੁਗਾ ਜੁਗਾ ਤੋਂ ਬੋਧ ਅਗਾਧ ਆ, ਉਹ ਪਰਮੇਸ਼ਰ ਆ ਜਿਹੜਾ ਜਿਹਦੇ ਜਿਸ ਦੀ ਸਾਨੂੰ ਕੋਈ ਥਾਂ ਨਹੀਂ ਹੈਗੀ। ਉਸ ਪਰਮੇਸ਼ਰ ਜਿਹੜੇ ਜਿੰਨੇ ਵੀ ਗੁਰ ਅਵਤਾਰ ਪੀਰ ਪੈਗੰਬਰ ਆਉਂਦੇ, ਉਹ ਸਾਰੇ ਹੀ ਉਹਦੇ ਉਸ ਦੇ ਭੇਜੇ ਹੋਏ ਆਉਂਦੇ, ਉਸ ਦੀ ਪੜ੍ਹਾਈ ਜਿਹੜੀ ਆ ਕੇ ਸਾਨੂੰ ਉਹਦੇ ਬਾਰੇ ਉਹ ਜਾਣਾਈ ਕਰਾਉਂਦੇ ਆ। ਜਿਸ ਦੀ ਬਦਲੀ ਵਿੱਚੋਂ ਬਦਲ ਕੇ ਆ ਗਿਆ ਸੰਮਤ ਸਮਾਂ ਰਿਹਾ ਸਮਝਾਈਆ। ਤੇ ਉਹ ਸਮੇਂ-ਸਮੇਂ ਵਿੱਚ ਉਹ ਆਪਣੀ ਗੁਰੂ ਅਵਤਾਰ ਪੀਰ ਪੈਗੰਬਰਾਂ ਨੂੰ ਭੇਜ ਕੇ ਆਪਣੀ ਬਦਲੀ ਜਿਹੜੀ ਉਹ ਕਰਵਾਉਂਦਾ ਆ ਤੇ ਸਾਨੂੰ ਸੱਚ ਦੀ ਜਣਾਈ ਕਰਾਉਂਦਾ। ਜਿਸ ਦੇ ਸਾਰੇ ਕਰਦੇ ਮਿੰਨਤ ਸਿਰ ਸਕੇ ਨਾ ਕੋਈ ਉਠਾਈਆ। ਤੇ ਉਹ ਪਰਮੇਸ਼ਰ ਪਰਮਾਤਮਾ ਜਿਹਦੇ ਅੱਗੇ ਸਾਡਾ ਸਿਰ ਝੁਕਦਾ, ਉਹਦੀ ਅਸੀਂ ਮਿੰਨਤ ਕਰਦੇ ਹਾਂ, ਕਿਉਂਕਿ ਉਸ ਪਰਮੇਸ਼ਰ ਤੋਂ ਉੱਤੇ ਹੋਰ ਕੋਈ ਨਹੀਂ ਹੈ। ਸੋ ਗੁਰਮੁਖਾਂ ਮੇਟਣ ਹਾਰਾ ਚਿੰਤ ਚਿੰਤਾ ਗਮ ਨਾ ਕੋਈ ਸਤਾਈਆ। ਤੇ ਉਹ ਜਿਹੜਾ ਅਕਾਲ ਪੁਰਖ ਪਰਮੇਸ਼ਰ ਆ, ਉਹ ਗੁਰਮੁਖਾਂ ਦੀ ਚਿੰਤਾ ਜਿਹੜੀ ਉਹਨੂੰ ਖਤਮ ਕਰ ਦਿੰਦਾ ਆ ਕਿ ਉਹਦੇ ਹੁੰਦਿਆਂ ਸਾਨੂੰ ਕਿਸੇ ਤਰ੍ਹਾਂ ਦੀ ਚਿੰਤਾ ਗਮ ਜਿਹੜਾ ਉਹ ਨਹੀਂ ਸਤਾਉਂਦਾ। ਪਰ ਜੇ ਅਸੀਂ ਉਸ ਪਰਮੇਸ਼ਰ ਦੇ ਗੁਰਮੁਖ ਬਣਾਂਗੇ, ਇਹ ਤਾਂ ਹੀ ਸੰਭਵ ਹੈ। ਮਨ ਵਾਸਨਾ ਰਹਿਣ ਨਾ ਦੇਵੇ ਇੱਲਤ, ਦਹਿ ਦਿਸ਼ਾ ਨਾ ਕੋਈ ਪਵਾਈਐ। ਤੇ ਪਰਮੇਸ਼ਰ ਕਹਿੰਦਾ ਜਿਹੜਾ ਮੇਰਾ ਗੁਰਮੁਖ ਬਣ ਜਾਏਗਾ, ਉਹਦੀ ਮੈਂ ਚਿੰਤਾ ਵੀ ਖਤਮ ਕਰ ਦੇਣੀ, ਗਮ ਵੀ ਨਹੀਂ ਉਹਨੂੰ ਕੋਈ ਰਹਿਣ ਦੇਣਾ। ਤੇ ਜਿਹੜੀਆਂ ਮਨ ਵਾਸਨਾਵਾਂ ਦੀਆਂ ਜਿਹੜੀਆਂ ਅਸੀਂ ਇਲਤਾਂ ਸ਼ੈਤਾਨੀਆਂ ਸਾਡੇ ਮਨ ਵਿੱਚ ਚੱਲਦੀਆਂ ਆ, ਦਹਿ ਦਿਸ਼ਾ ਦੇ ਵਿੱਚ ਚਾਰੇ ਪਾਸੇ ਅਸੀਂ ਸਾਡਾ ਮਨ ਭਟਕਦਾ ਰਹਿੰਦਾ, ਉਹ ਸਾਰਾ ਕੁਛ ਜਿਹੜਾ ਆ ਉਹ ਨਹੀਂ ਰਹੂਗਾ। ਆਪਣੇ ਮਿਲਣ ਦੀ ਆਪੇ ਦੇਵੇ ਹਿੰਮਤ, ਧੁਰ ਦਾ ਹੌਸਲਾ ਦੇ ਵਧਾਈਆ। ਤੇ ਉਹ ਪਰਮੇਸ਼ਰ ਦੀ ਜਦੋਂ ਕਿਰਪਾ ਹੋ ਜਾਂਦੀ ਹੈ ਤੇ ਉਹ ਪਰਮੇਸ਼ਰ ਨੂੰ ਮਿਲਣ ਦੀ ਸਾਨੂੰ ਆਪਣੇ ਆਪ ਹੀ ਉਹ ਸਾਡਾ ਧੁਰੋਂ ਹੌਸਲਾ ਬਣਾ ਕੇ ਸਾਨੂੰ ਹਿੰਮਤ ਉਸ ਪਰਮੇਸ਼ਰ ਨੇ ਦੇਣੀ ਹੈ। ਗੁਰਮੁਖਾਂ ਸਤਿਗੁਰ ਸ਼ਬਦ ਪਾਵੇ ਕੀਮਤ ਕਰਨੀ ਆਪ ਚੁਕਾਈ ਹੈ। ਤੇ ਫਿਰ ਜਦੋਂ ਉਸ ਪਰਮੇਸ਼ਰ ਦੇ ਗੁਰਮੁਖ ਅਸੀਂ ਬਣ ਜਾਵਾਂਗੇ ਤੇ ਉਹ ਪਰਮੇਸ਼ਰ ਜਿਹੜਾ ਸਤਿਗੁਰ ਸ਼ਬਦ ਹੀ ਸਾਡੀ ਜਿਹੜੀ ਕੀਮਤ ਪਾਏਗਾ ਤੇ ਉਹੀ ਸਾਡੀ ਜਿਹੜੀ ਕਰਨੀ ਜਿਹੜੀ ਉਹ ਉਹ ਆਪ ਹੀ ਚੁਕਾ ਸਕਦਾ। ਕਿਉਂਕਿ ਅਸੀਂ ਜਿਹੜਾ ਸਾਡਾ ਪਰਮੇਸ਼ਰ ਨਾਲ ਜੋ ਲੈਣਾ ਦੇਣਾ ਜੋ ਨਾਤਾ ਆ, ਉਹ ਪਰਮੇਸ਼ਰ ਦਾ ਹੀ ਹੈ। ਆਤਮਾ ਤੇ ਪਰਮਾਤਮਾ ਨੂੰ ਪਤਾ ਆ। ਜੇ ਅਸੀਂ ਕੋਈ ਵੀ ਗੁਰਸਿੱਖ ਆ ਜਾਂ ਗੁਰਮੁਖ ਆ, ਆਪਾਂ ਉਹਦੇ ਬਾਰੇ ਕੋਈ ਵੀ ਭੇਦ ਜਿਹੜਾ ਉਹ ਨਹੀਂ ਪਾ ਸਕਦੇ। ਇਹ ਖੇਲ ਵੱਖਰਾ ਗਨੀਮਤ ਇਤਿਹਾਸ ਸਕੇ ਨਾ ਕੋਈ ਸਮਝਾਈਐ। ਇਹ ਜਿਹੜਾ ਪਰਮੇਸ਼ਰ ਦਾ ਖੇਲ ਆ, ਇਹ ਉਹਦੀਆਂ ਜਿਹੜੀਆਂ ਬਲੈਸਿੰਗਸ ਆ, ਜੇ ਉਹਦੀਆਂ ਮਤਲਬ ਜਿਹੜੀਆਂ ਸਾਡੇ ਤੇ ਜਿਹੜੇ ਆਸ਼ੀਰਵਾਦ ਆ, ਇਹ ਪਰਮੇਸ਼ਰ ਹੀ ਜਾਣਦਾ, ਕਿਉਂਕਿ ਇਹ ਜਿਹੜਾ ਕੋਈ ਇਤਿਹਾਸ ਵੀ ਸਾਨੂੰ ਇਹਦੇ ਬਾਰੇ ਨਹੀਂ ਜਾਣਕਾਰੀ ਦੇ ਸਕਦਾ। ਲੇਖਾ ਸਮਝੇ ਨਾ ਕੋਇ ਤੁਰੀਅਤ ਤਰੀਮਤ, ਤਾਰ ਸਤਾਰ ਨਾ ਕੋਈ ਦ੍ਰਿੜਾਈਆ। ਤੇ ਇਹ ਸਾਰਾ ਲੇਖਾ ਜੋਖਾ ਉਸ ਪਰਮੇਸ਼ਰ ਨੂੰ ਪਤਾ ਆ, ਕੋਈ ਤਾਰ ਸਤਾਰ ਇਹਦੇ ਬਾਰੇ ਸਾਨੂੰ ਨਹੀਂ ਦੱਸ ਸਕਦੀ। ਭੇਵ ਜਾਣੇ ਨਾ ਕੋਇ ਜ਼ੇਬੋ ਜ਼ੀਨਤ, ਸ਼ਾਹ ਜਹਾਂ ਨਾ ਕੋਇ ਜਣਾਈਆ। ਆਲਮੀਨ ਲੇਖਾ ਸਮਝਾ ਨਾ ਕੋਇ ਅਮੀਨਤ, ਇਲਮ ਉਲਮ ਨਾ ਕੋਇ ਵਡਿਆਈਆ। ਧਾਰ ਜਾਣੇ ਨਾ ਮਜ਼ਹਬ ਦੀਨਤ, ਦੀਨ ਦੁਨੀ ਨਾ ਕੋਇ ਵਖਾਈਆ। ਤੇ ਉਹ ਪਰਮੇਸ਼ਰ ਪਰਮਾਤਮਾ ਇਹ ਸਾਰਾ ਭੇਦ ਜਿਹੜਾ ਆਪਣੇ ਕੋਲ ਰੱਖਦਾ। ਇਹ ਜਿੰਨਾ ਵੀ ਸਾਰਾ ਕੁਛ ਵਲੇ ਕੋਈ ਵੀ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਕਿਸੇ ਨੂੰ ਗੁਰਮੁਖ ਬਣਾਉਣਾ ਜਾਂ ਕਿਸੇ ਤੇ ਵਡਿਆਈ ਉਹਨੂੰ ਦਿਵਾਉਣੀ ਆ, ਇਹ ਸਾਰਾ ਕੁਛ ਉਸ ਪਰਮੇਸ਼ਰ ਦੇ ਹੱਥ ਵਿੱਚ ਆ। ਇਹ ਸਾਡੇ ਦੀਨ ਦੁਨੀ ਨੂੰ ਇਸ ਦੇ ਬਾਰੇ ਕੋਈ ਨਹੀਂ ਪਤਾ। ਪੇਵ ਰਹੇ ਨਾ ਜਲ ਜੀਨਤ, ਚੰਦ ਚਕੋਰ ਨਾ ਕੋਈ ਸਲਾਹੀਆ। ਇਹ ਖੇਲ ਨਵਾਂ ਨਵੀਨਤ, ਨਵ ਨੌ ਚਾਰ ਰਾਤ ਕਾਈਆ। ਤੇ ਸਾਰਾ ਜਿਹੜਾ ਖੇਲ ਹੈ ਨਵਾਂ ਆ, ਪਰਮੇਸ਼ਰ ਦੀ ਰਜ਼ਾ 'ਚ ਹੁੰਦਾ ਆ। ਇਹ ਨੌ ਨੌ ਚਾਰ ਦਾ ਖੇਲ ਆ। ਸਤਿਗੁਰ ਸ਼ਬਦ ਕਹੇ ਗੁਰਮੁਖ ਦੋ ਜਹਾਨ ਕਦੇ ਨਾ ਆਵੇ ਹੀਨਤ। ਤੇ ਜਿਹੜਾ ਸਤਿਗੁਰ ਜੋ ਸ਼ਬਦ ਕਹਿ ਰਿਹਾ, ਜਿਹੜਾ ਮੇਰਾ ਗੁਰਮੁਖ ਆ, ਪਰਮੇਸ਼ਰ ਦਾ ਪਿਆਰਾ, ਜਿਹੜਾ ਉਹਦੀ ਬ੍ਰਹਮਤ ਤੇ ਚੱਲਦਾ ਆ, ਉਹਨੂੰ ਇਹ ਦੋਨਾਂ ਜਹਾਨਾਂ ਵਿੱਚ, ਇੱਥੇ ਵੀ ਤੇ ਉੱਥੇ ਵੀ, ਕਦੇ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਹਾਨੀ ਜਾਂ ਹੀਨਤ ਨਹੀਂ ਸਹਿਣ ਕਰਨੀ ਪਊਗੀ, ਨਾ ਹੀ ਉਹਨੂੰ ਕੋਈ ਲਾਹਨਤ ਲਾਹਨਤ ਸਕੇ ਨਾ ਕੋਈ ਪਾਈਐ, ਤੇ ਉਹਨੂੰ ਕੋਈ ਮਾੜਾ ਵੀ ਨਹੀਂ ਕਹਿ ਸਕੂਗਾ, ਕਿਉਂਕਿ ਉਹ ਪਰਮੇਸ਼ਰ ਦਾ ਪਿਆਰਾ ਹੋਊਗਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਕੰਮ ਕਰੇ ਨਾ ਕੋਈ ਕਮੀਨਤ, ਪਾਤਸ਼ਾਹ ਹੋ ਕੇ ਸ਼ਹਿਨਸ਼ਾਹ ਆਪਣਾ ਹੁਕਮ ਮਨਾਈਐ। ਤੇ ਉਹ ਪਰਮੇਸ਼ਰ ਪਰਮੇ- ਪਰਮਾਤਮਾ ਜਿਹੜਾ ਆ, ਉਹ ਕੋਈ ਵੀ ਆਮ ਕੰਮ ਇੱਦਾਂ ਦਾ ਨਹੀਂ ਕਰਦਾ ਜੋ ਸਾਡੇ ਦੁਨਿਆਵੀ ਲੋਕ ਕਰਦੇ ਆ। ਇਸ ਕਰਕੇ ਉਹ ਕੋਈ ਵੀ ਕੰਮ ਨਹੀਂ ਕਹਿੰਦੇ ਕਮੀਨਤ ਨਹੀਂ ਕਰਦਾ, ਮਾੜਾ ਕੰਮ ਪਰਮੇਸ਼ਰ ਕਦੀ ਨਹੀਂ ਕਰਦਾ। ਉਹ ਪਾਤਸ਼ਾਹ ਏ, ਸ਼ਹਿਨਸ਼ਾਹ ਏ ਤੇ ਆਪਣਾ ਹੁਕਮ ਜਿਹੜਾ ਉਹ ਸਾਰਿਆਂ ਨੂੰ ਕੋਲੋਂ ਮਨਵਾਉਂਦਾ ਆ। ਇਸੇ ਕਰਕੇ ਹਰ ਸੰਗਤ ਜੀ, ਇਸ ਹਰਬਾਣੀ ਤੋਂ ਸਾਨੂੰ ਇਹੋ ਹੀ ਸਿੱਖਿਆ ਮਿਲਦੀ ਆ ਕਿ ਜਿਹੜਾ ਇੱਕ ਗੁਰਸਿੱਖ ਦਾ, ਗੁਰਮੁਖ ਦਾ ਪਰਮੇਸ਼ਰ ਦੇ ਨਾਲ ਨਾਤਾ ਆ, ਉਹ ਸਿੱਧਾ ਆ, ਆਤਮਾ ਤੇ ਪਰਮਾਤਮਾ ਦਾ ਆ। ਇਸ ਕਰਕੇ ਸਾਨੂੰ ਆਪਣੀ ਮਨਮਤ ਦੇ ਨਾਲ ਸਾਨੂੰ ਕਿਸੇ ਦੇ ਵਿੱਚ ਕੋਈ ਵੀ ਇਹ ਨਹੀਂ ਸੋਚਣਾ ਚਾਹੀਦਾ ਕਿ ਇਹ ਸਹੀ ਆ, ਕੌਣ ਗਲਤ ਆ, ਕਿ ਇੱਕ ਪਰਮੇਸ਼ਰ ਦੇ ਨਾਲ ਉਹਦਾ ਨਾਤਾ ਹੈ ਤੇ ਪਰਮੇਸ਼ਰ ਤੱਕ ਹੀ ਸੀਮਤ ਰਹਿਣ ਦੇਣਾ ਚਾਹੀਦਾ, ਕਿਉਂਕਿ ਜੇ ਪਰਮੇ ਇਹ ਸਾਰਾ ਪਰਮੇਸ਼ਰ ਨੇ ਕਰਨਾ, ਕਿਉਂਕਿ ਪਰਮੇਸ਼ਰ ਕਿਸੇ ਦੇ ਨਾਲ ਕਦੇ ਵੀ ਕੋਈ ਕਮੀਨਤ ਨਹੀਂ ਕਰਦਾ। ਪਰਮੇਸ਼ਰ ਨੇ ਆਪਣੀ ਹਰਬਾਣੀ 'ਚ ਲਿਖਾਇਆ ਕਿ ਮੇਰਾ ਹੁਕਮ ਆ ਕਿ ਮੇਰਾ ਜਿਹੜਾ ਵੀ ਕਿਸੇ ਗੁਰਸਿੱਖ ਦਾ ਨਾਤਾ ਹੈ, ਉਹ ਸਿੱਧਾ ਨਾਤਾ ਹੈ। ਜਦੋਂ ਅਸੀਂ ਆਪਣੀ ਮਨਮਤ ਦੇ ਨਾਲ ਆਪਾਂ ਕਿਸੇ ਗੁਰਸਿੱਖ ਨੂੰ ਮਾੜਾ ਚੰਗਾ ਕਹਿੰਦੇ ਹਾਂ ਜਾਂ ਉਹਨੂੰ ਅੰਡਰ ਐਸਟੀਮੇਟ ਕਰਦੇ ਹਾਂ, ਇਹਦੇ ਵਿੱਚ ਆਪਾਂ ਕਿਸੇ ਨਾ ਕਿਸੇ ਤਰ੍ਹਾਂ ਪਰਮੇਸ਼ਰ ਦੇ ਹੁਕਮਾਂ ਦੀ ਉਲੰਘਣਾ ਕਰ ਰਹੇ ਹੁੰਦੇ ਹਾਂ। ਇਸ ਕਰਕੇ ਸਾਨੂੰ ਪਰਮੇਸ਼ਰ ਤੋਂ ਡਰਨਾ ਚਾਹੀਦਾ, ਉਸ ਪਰਮੇਸ਼ਰ ਦੀ ਬ੍ਰਹਮਤ 'ਤੇ ਚੱਲਣਾ ਚਾਹੀਦਾ ਤੇ ਹਰ ਜੀਵ ਦਾ ਲੇਖਾ ਪਰਮੇਸ਼ਰ ਦੇ ਨਾਲ ਜਿਹੜਾ ਉਹ ਸਿੱਧਾ ਹੀ ਰਹਿਣ ਦੇਣਾ ਚਾਹੀਦਾ। ਸੋ ਆਓ ਹਰ ਸੰਗਤ ਜੀ, ਮੈਂ ਇਹਨਾਂ ਸ਼ਬਦਾਂ ਨਾਲ ਹੀ ਇੱਥੇ ਹੀ ਹਰ ਬਾਣੀ ਨੂੰ ਸਮਾਪਤ ਕਰਨ ਦੀ ਸੱਚੇ ਪਾਤਸ਼ਾਹ ਜੀ ਪਾਸੋਂ ਤੇ ਹਰ ਸੰਗਤ ਪਾਸੋਂ ਇਜਾਜ਼ਤ ਚਾਹਾਂਗੀ।
ਹਰ ਬਾਣੀ ਪੜ੍ਹਦਿਆਂ, ਵਿਚਾਰ ਕਰਦਿਆਂ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤੇ ਮੈਂ ਸੱਚੇ ਪਾਤਸ਼ਾਹ ਜੀ ਪਾਸੋਂ ਤੇ ਹਰ ਸੰਗਤ ਪਾਸੋਂ ਖਿਮਾ ਦੀ ਜਾਚਕ ਹਾਂ। ਆਓ ਸਾਰੇ ਮੇਰੇ ਨਾਲ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।